ਕੀ ਲਿਆ ਕੇ ਦੇਵਾਂ?
ਫਰੂਟ।
ਹੈਂ?
ਫਰੂਟ ਲਿਆ ਕੇ ਦੇ ਦੋ।
ਫਰੂਟ ਮੰਗਦੀ ਹੈ ਕਿ ਮੈਨੂੰ ਫਰੂਟ ਲਿਆ ਕੇ ਦਿਓ। ਫਰੂਟ ਲਿਆ ਕੇ ਨਹੀਂ ਦਊਂਗੇ ਤਾਂ ਮੈਂ ਗਲੀ ਦੇ ਵਿੱਚੋਂ ਆਪੇ ਲੈ ਲੂੰਗੀ।
ਹਾਂ।
ਕਿਹੜਾ ਫਰੂਟ ਖਾਣਾ ਤੈਂ?
ਐਪਲ।
ਅੱਛਾ, ਐਪਲ ਖਾਣਾ। ਹੁਣ ਕੀ ਕਰ ਰਹੀ ਹੈ?
ਚਾय ਪੀ ਰਹੀ ਹਾਂ।
ਟੀਵੀ 'ਚ ਵਲੌਗ ਦੇਖ ਰਹੀ ਆ। ਉਹ ਵਾਹ ਤੇਰੇ ਵਲੌਗ ਦੇ। ਰੋਟੀ ਰੋਟੀ ਬਣਾ ਦੀ ਹੈ?
ਹਾਂ।
ਤੇ ਅੱਜ ਫਿਰ ਕਿੱਥੇ ਜਾਣਾ?
ਕਿਤੇ ਵੀ ਨਹੀਂ ਜਾਣਾ ਅੱਜ।
ਅੱਜ ਕਹਿੰਦੀ ਕਿਤੇ ਨਹੀਂ ਜਾਣਾ।
ਕੋਈ ਲੈ ਕੇ ਨਹੀਂ ਜਾਤਾ।
ਕਿੱਥੇ ਲੈ ਕੇ ਜਾਣਾ ਹੈ? ਕਿੱਥੇ ਜਾਣਾ ਤੂੰ?
ਆਪ ਲੈ ਕੇ ਜਾਂਤੇ ਹੋ ਕਿਤੇ?
ਹਾਂ, ਦੱਸ ਕਿੱਥੇ ਜਾਣਾ, ਬੋਲ।
ਲੈ ਕੇ ਤਾਂ ਜਾਣਾ ਨਹੀਂ ਫਿਰ।
ਤੂੰ ਦੱਸ ਕਿੱਥੇ ਜਾਣਾ?
ਚਲੋ ਮੂਵੀ ਦੇਖਣ ਚੱਲਦੇ ਆ।
ਹੁਣ ਇਹ ਕਹਿੰਦੇ ਕਿ ਮੂਵੀ ਦੇਖਣ ਜਾਣਾ ਤੇ ਇਹਨੂੰ ਪੁੱਛੇ ਕੰਮ ਤੇ ਕਦੋਂ ਜਾਣਾ? ਕੰਮ ਤੋਂ ਜਦ ਮੈਂ ਜਾਊਂਗਾ, ਉੱਥੇ ਕੁਝ ਮਿਲੂਗਾ, ਜੇ ਪੈਸੇ ਹੋਣਗੇ, ਛੁੱਟੀ ਹੋਊਗੀ ਤਾਂ ਹੀ ਦੇਖਣ ਲੈ ਕੇ ਜਾਊਂਗਾ।
क्या हुआ? ਚਾय ਪੀ ਲਓ।
ਕਿਹਨੂੰ ਪੁੱਛ ਰਹੀ? ਮੈਨੂੰ ਪੁੱਛ ਰਹੀ ਕਿ ਆਡੀਅੰਸ ਨੂੰ ਪੁੱਛ ਰਹੀ ਹੈ?
ਸਾਰਿਆਂ ਨੂੰ ਪੁੱਛਣੀ ਆ।
ਤੈਨੂੰ ਹੈਗੀ ਆ?
ਕੀ?
ਚਾਹ।
ਖਤਮ ਹੋ ਗਈ ਅਬ।
ਚਾਹ ਖਤਮ ਹੋ ਗਈ ਹੈ। ਤੇ ਗਾਇਸ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜ਼ਰੂਰ ਫੋਲੋ ਕਰਿਆ ਕਰੋ, ਠੀਕ ਆ? ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ।